ਸਤਸੰਗੀਓ, ਇੱਥੇ ਫਿਰ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਪਤਾ ਜਦੋਂ ਲੱਗਦਾ ਹੈ, ਉਹ ਘਰ ਜਾ ਕੇ ਸਲਾਹ ਕਰਦਾ ਹੈ। ਘਰ ਵਾਲੀ ਦੁੱਧ ਗਰਮ ਕਰਕੇ ਦਿੰਦੀ ਹੈ। ਬਾਬਾ ਮੋਤੀ ਰਾਮ ਜੀ ਉਹ ਦੁੱਧ ਲੈ ਕੇ ਸਿਪਾਹੀਆਂ ਨੂੰ ਗਹਿਣੇ ਦੇ ਕੇ, ਲਾਲਚ ਦੇ ਕੇ ਠੰਡੇ ਬੁਰਜ ਦੇ ਅੰਦਰ ਜਾਂਦੇ ਨੇ। ਮਾਤਾ ਗੁਜਰੀ ਜੀ ਆਖਣ ਲੱਗੇ, ਕੌਣ? ਮਾਤਾ ਜੀ, ਮੈਂ ਤੁਹਾਡਾ ਸੇਵਕ। ਵੀ ਸੇਵਕ ਕੌਣ? ਮਾਤਾ ਜੀ, ਮੈਂ ਮੋਤੀ ਰਾਮ। ਮੇਰੇ ਪਿਤਾ ਜੀ ਵੀ ਗੁਰੂ ਘਰ ਦੇ ਸ਼ਰਧਾਲੂ ਸਨ ਬਹੁਤ। ਜੋ ਪੰਜਾਂ ਪਿਆਰੇ ਦੇ ਵਿੱਚ ਭਾਈ ਹਿੰਮਤ ਸਿੰਘ ਜੀ, ਉਹ ਮੇਰੇ ਰਿਸ਼ਤੇ ਚਾਚਾ ਜੀ ਲੱਗਦੇ ਨੇ। ਮਾਤਾ ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਜਿਸ ਛੱਜੂ ਝੀਵਰ ਦੇ ਸਿਰ ਸੋਟੀ ਰੱਖ ਕੇ ਨਾ, ਜਿਹਦੇ ਕੋਲ ਗੀਤਾ ਦੇ ਅਰਥ ਕਰਵਾਏ ਸਨ, ਜਿਹਨੂੰ ਵਿਵੇਕ ਦੀ ਬਖਸ਼ਿਸ਼ ਕੀਤੀ ਸੀ, ਜਿਹਨੂੰ ਵਿਵੇਕ ਬਖਸ਼ਿਆ ਸੀ, ਗਿਆਨ ਬਖਸ਼ਿਆ ਸੀ, ਉਹ ਵੀ ਮੇਰੇ ਰਿਸ਼ਤੇਦਾਰ ਸਨ, ਮੇਰੇ ਵੱਡੇ ਵਡੇਰੇ ਸਨ। ਤੇ ਮਾਤਾ ਜੀ, ਦੁੱਧ ਲੈ ਕੇ ਆਇਆ। ਬੜੀ ਸ਼ਰਧਾ ਭਾਵਨਾ ਦੇ ਨਾਲ ਬਾਬਾ ਮੋਤੀ ਰਾਮ ਜੀ ਨੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਦੁੱਧ ਛਕਾਇਆ ਜੀ। ਜਦੋਂ ਬਾਅਦ ਵਿੱਚ ਜਦ ਗੰਗੂ ਦਾ ਰਿਸ਼ਤੇਦਾਰ ਪੰਮਾ ਬ੍ਰਾਹਮਣ ਚੁਗਲੀ ਮਾਰਦਾ ਹੈ ਵਜ਼ੀਰ ਖਾਨ ਨੂੰ, ਵਜ਼ੀਰ ਖਾਂ, ਏਦਾਂ ਬਾਬਾ ਮੋਤੀ ਰਾਮ ਨੇ ਤੇਰੇ ਹੁਕਮ ਦੀ ਉਲੰਘਣਾ ਕੀਤੀ ਸੀ, ਸਾਹਿਬਜ਼ਾਦੇ ਨੂੰ ਦੁੱਧ ਪਿਆਇਆ ਸੀ। ਜਦੋਂ ਵਜ਼ੀਰ ਖਾਂ ਫਿਰ ਬੁਲਾਉਂਦਾ ਹੈ, ਹੁਕਮ ਇਹ ਦਿੰਦਾ ਹੈ, ਇਹਨੇ ਮੇਰੇ ਹੁਕਮ ਦੀ ਉਲੰਘਣਾ ਕੀਤੀ, ਪਰਿਵਾਰ ਸਮੇਤ ਸਾਰੇ ਪਰਿਵਾਰ ਨੂੰ ਕੋਹਲੂ 'ਚ ਪੀੜ ਦਿਓ। ਤੇ ਤੇਲੀ ਬਾਜ਼ਾਰ ਦੇ ਵਿੱਚ, ਚੌਂਕ ਦੇ ਵਿੱਚ ਸਾਰੇ ਪਰਿਵਾਰ ਨੂੰ ਬੁਲਾਇਆ। ਫਿਰ ਆਖਿਆ, ਜਾਂ ਤਾਂ ਮੋਤੀ ਰਾਮ ਪਰਿਵਾਰ ਸਮੇਤ ਇਸਲਾਮ ਕਬੂਲ ਕਰ ਲੈ, ਜਾਂ ਸਾਰੇ ਪਰਿਵਾਰ ਨੂੰ ਕੋਹਲੂ 'ਚ ਪੀੜਿਆ ਜਾਵੇਗਾ। ਬਾਬਾ ਮੋਤੀ ਰਾਮ ਦੀ ਮਾਤਾ ਹੈ ਮਾਤਾ ਲੱਧੋ ਜੀ, ਘਰ ਵਾਲੀ ਹੈ ਬੀਬੀ ਭੋਲੀ ਜੀ, ਤੇ 7 ਸਾਲ ਦਾ ਮੁੰਡਾ ਹੈ ਭਾਈ ਨਰਾਇਣਾ ਜੀ। ਭਾਗਾਂ ਵਾਲਿਓ, ਪਹਿਲਾਂ ਮਾਤਾ ਨੂੰ ਕੋਹਲੂ 'ਚ ਪੀੜਿਆ ਗਿਆ, ਫਿਰ ਘਰ ਵਾਲੀ ਬੀਬੀ ਭੋਲੀ ਜੀ ਨੂੰ ਕੋਹਲੂ 'ਚ ਪੀੜਿਆ ਗਿਆ। ਉਸ ਤੋਂ ਬਾਅਦ 7 ਸਾਲ ਦਾ ਮੁੰਡਾ ਹੈ, ਉਹ ਮੁੰਡੇ ਨਰੈਣੇ ਨੂੰ ਵੀ ਕੋਹਲੂ 'ਚ ਪੀੜਿਆ ਗਿਆ। ਜਦੋਂ ਕੋਹਲੂ 'ਚ ਪੀੜਦੇ ਨਾ, ਖੂਨ ਦੇ ਫੁਹਾਰੇ ਚੱਲਦੇ ਨੇ, ਖੂਨ ਇੱਕ ਪਾਸੇ ਇਕੱਠਾ ਹੋ ਜਾਂਦਾ ਹੈ, ਪਿੰਜਰ ਇੱਕ ਪਾਸੇ ਇਕੱਠਾ ਹੋ ਜਾਂਦਾ ਹੈ। ਜਿਵੇਂ ਵੇਲਣੇ ਦੇ ਵਿੱਚ ਨਾ ਗੰਨਾ ਲਾਇਆ ਜਾਵੇ ਨਾ, ਰਸ ਇਕੱਠਾ ਵੱਖਰਾ ਹੋ ਜਾਂਦਾ ਹੈ ਤੇ ਉਹ ਗੰਨੇ ਦਾ ਪਿੰਜਰ ਵੱਖਰਾ ਹੋ ਜਾਂਦਾ। ਐਦਾਂ ਲਹੂ ਵੱਖਰਾ ਹੈ ਤੇ ਪਿੰਜਰ ਵੱਖਰਾ ਇਕੱਠਾ ਹੋ ਰਿਹਾ ਹੈ। ਅਖੀਰ ਬਾਬਾ ਮੋਤੀ ਰਾਮ ਜੀ ਨੂੰ ਵੀ ਕੋਹਲੂ 'ਚ ਪੀੜ ਕੇ ਸ਼ਹੀਦ ਕੀਤਾ ਗਿਆ। ਬਾਬਾ ਮੋਤੀ ਰਾਮ, ਤੇਥੋਂ ਬਲਿਹਾਰੇ ਜਾਈਏ, ਤੇਥੋਂ ਸਦਕੇ ਜਾਈਏ। ਜੇ ਸਰਹੰਦ ਦੀ ਧਰਤੀ ਸਭ ਤੋਂ ਮਹਿੰਗੀ ਹੈ ਨਾ ਸਤਸੰਗੀਓ, ਯਾਦ ਰੱਖਿਓ, ਬਾਬਾ ਮੋਤੀ ਰਾਮ ਜੀ ਵੱਲੋਂ ਪਿਆਇਆ ਦੁੱਧ ਵੀ ਸਭ ਤੋਂ ਮਹਿੰਗਾ ਦੁੱਧ ਜੀ, ਸਭ ਤੋਂ ਮਹਿੰਗਾ।
ਸਾਰੇ ਸੰਸਾਰ ਦੇ ਵਿੱਚ, ਦੁਨੀਆ ਦੇ ਵਿੱਚ ਅੱਜ ਤੱਕ ਐਡਾ ਮਹਿੰਗਾ ਦੁੱਧ ਕਿਤੇ ਨਹੀਂ ਗੁਰਮੁਖ ਵਿਕਿਆ। ਦੁੱਧ ਦੀ ਕੀਮਤ ਕੀ? ਸਾਰਾ ਪਰਿਵਾਰ ਨੂੰ ਕੋਹਲੂ 'ਚ ਪੀ ਲਿਆ ਗਿਆ, ਸਾਰੇ ਪਰਿਵਾਰ ਨੂੰ। ਬਾਬਾ ਮੋਤੀ ਰਾਮ ਜੀ, ਤੁਹਾਥੋਂ ਸਦਕੇ, ਤੁਹਾਥੋਂ ਬਲਿਹਾਰੇ, ਤੁਹਾਥੋਂ ਅਸ਼ਕੇ ਜਾਈਏ। ਐਸਾ ਸਿੱਖੀ ਦੇ ਨਾਲ ਪਿਆਰ, ਐਸਾ ਗੁਰੂ ਦੇ ਘਰ ਨਾਲ ਪਿਆਰ। ਬਾਬਾ ਮੋਤੀ ਰਾਮ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ। ਜਿੱਥੇ ਸਾਹਿਬਜ਼ਾਦਿਆਂ ਨੂੰ ਗੁਰਮੁਖੋ ਨਮਸਕਾਰ ਕਰਦੇ ਹੋ, ਉੱਥੇ ਬਾਬਾ ਮੋਤੀ ਰਾਮ ਜੀ ਨੂੰ ਨਮਸਕਾਰ ਕਰਿਆ ਕਰੋ। ਬੜੀ ਵੱਡੀ ਕੁਰਬਾਨੀ ਹੈ ਬਾਬਾ ਮੋਤੀ ਰਾਮ ਜੀ ਦੀ।